ਏਦਾਂ ਚੱਲਦੇ ਨਹੀਂ। ਆਓ ਫਿਰ ਨਾ ਨਾ ਜੇ।
ਮਾਈਕ, ਮਾਈਕ ਦੇ ਮਾਈਕ।
ਆ ਲੈ ਗਿਆ, ਆ ਇੱਧਰ ਇੱਕ ਮਿੰਟ। ਸਰ ਸਿੱਧੇ ਮਾਰਨੇ ਸੱਚ ਆਉਂਦੇ ਜਿਹੜੇ ਹੁੰਦੇ। ਇੱਕ ਮਿੰਟ, ਮੈਂ ਕੀ ਸੁਣਨੇ ਆ। ਆ ਜਾਓ, ਆ ਜਾਓ। ਹਲਾ।
ਸਰ, ਸਰ, ਪਰਾਂ ਹੋ ਜਾਓ।
ਬੱਚੇ ਘੱਟ ਵਾ, ਸਵਾਲ ਦੋ ਤੇ ਕਰਾਵਾਂ।
ਕਿੰਨੇ ਪਰਚੇ ਅੱਗੇ?
ਪਰਚੇ ਅੱਗੇ ਪੰਜ ਚਾਰ ਅੱਗੇ ਆ ਜਾਂਦਾ। ਮੈਂ ਹੁਣ ਮਾਰੂੰਗਾ ਇਹਨਾਂ ਨੂੰ ਜਾਂ ਮਰੂੰਗਾ ਆਪਣੇ ਆਪ। ਥੱਲੇ ਚੱਲਣਾ ਤੇ ਮੈਂ ਦੱਸਦਾ ਹੀ।
ਆ ਜਾ।
ਐਵੇਂ ਗਾਂਹ ਤਾਂ ਚੜਦਾ ਫਿਰਕੀਆਂ ਦੀਆਂ ਨਦੀਆਂ ਨੂੰ ਫੜਨ ਨੂੰ।
ਓਏ ਆ ਜਾ।
ਹਾਂ, ਤੇ ਮੈਂ ਚੱਲ ਜੂਗਾ। ਦੱਸੋ ਕਾਗਜ਼ ਕਿਹੜਾ? ਓਏ ਦੱਸੋ ਮੈਨੂੰ ਕਾਗਜ਼ ਕਿਹੜਾ, ਕਾਹਦੀ ਚ ਫੜਨ ਆਇਆ ਮੈਨੂੰ? ਜਾਂ ਮੇਰੇ ਕੋਲ ਕੋਈ ਚੀਜ਼ ਫੜੀ ਆ, ਫੇਰ ਮੈਂ ਉੱਥੇ ਤੁਰ ਪੈਣਾ। ਮੇਰੇ ਕੋਲ ਕੋਈ ਚੀਜ਼ ਫੜੀ ਆ?
ਥੱਲੇ ਆ।
ਹੈਂ, ਫੇਰ ਕਹਿੰਦਾ ਝਗੜਾ ਕੀਤਾ ਮੈਂ। ਕਾਹਦੇ ਵਾਸਤੇ ਆਈ ਜੀ ਪੁਲਿਸ? ਕਾਹਦੇ ਵਾਸਤੇ ਮੈਨੂੰ ਫੜਨ ਆਈ? ਇਹ ਗੱਲ ਦਾ ਜਵਾਬ ਦੇ ਦਿਓ ਮੈਨੂੰ। ਇਹ ਜਵਾਬ ਦੇ ਦਿਓ, ਮੈਂ ਥੱਲੇ ਆ ਜਾਊਂ।
ਤੈਨੂੰ ਸਾਬਤ ਕਰਾਂਗੇ ਉਹ।
ਦੋ ਜਵਾਬ। ਹੈਂ?
ਹੁਣ ਭਰਾ ਆਏ ਪੱਤਰਕਾਰ, ਇਹਨਾਂ ਦੇ ਸਾਹਮਣੇ ਸਾਬਤ ਕਰ।
ਇਦਾਂ ਨਹੀਂ ਮੈਂ ਆਉਣਾ। ਜੇ ਧੱਕੇਸ਼ਾਹੀ ਕਰੋਗੇ ਤਾਂ ਮੈਂ ਵੀ ਕਰੂੰਗਾ, ਫੇਰ ਹੋਣੀ ਹੋਣੀ ਹੈ, ਫੇਰ ਕੋਈ ਡਰ ਨਹੀਂ। ਤੇ ਜੇ ਪ੍ਰਧਾਨ ਵਾ ਖਲੋਤਾ ਤੇ ਮਹਾਰਾਜ, ਮੈਨੂੰ ਪਹਿਲਾਂ ਵੀ ਪੁਲਿਸ ਨੇ 3-4 ਦਿਨ ਹੋ ਗਏ ਚੁੱਕ ਕੇ ਲੈ ਗਏ ਸੀ ਤੇ ਨਜਾਇਜ਼ ਤੰਗ ਕਰਦੇ। ਨਾਲੇ ਉਹ ਪੈਸੇ ਮੰਗਦਾ ਸੀ ਮੇਰੇ ਕੋਲ 20,000 ਰੁਪਈਆ ਸੱਚੋ, ਤੇ ਮੈਨੂੰ 20,000 ਰੁਪਈਆ ਦੇ, ਤੇ ਮੈਂ ਗਰੀਬ ਨਾ, ਮੈਂ ਕਿੱਥੋਂ ਦੇਣਾ? ਮੁੜ ਕੇ ਘਰ ਇੱਕ ਜਿਹੜਾ ਬਦਲ ਗਿਆ, ਸਤਨਾਮ, ਕੀ ਨਾਂ ਸੀ ਉਹਦਾ, ਸਤਨਾਮ ਕੇ ਕੀ, ਮੈਨੂੰ ਨਾਂ ਦਾ ਨਹੀਂ ਚਿੱਤਾ ਕਰਦੀਆਂ ਪਹਿਲਾਂ ਜਿਹੜਾ। ਤੇ ਹੁਣ ਫੇਰ ਆਏ ਆ, ਨਾ ਮੇਰੇ ਕੋਲ ਕੋਈ ਚੀਜ਼ ਫੜੀ, ਨਾ ਕੋਈ ਲੈਣਾ ਦੇਣਾ, ਤੇ ਆਣ ਕੇ ਤੇ ਮੈਨੂੰ ਸਾਡੇ ਸਾਰੇ ਆਣ ਕੇ ਤੇ ਘਰ ਨੂੰ ਘੇਰਾ ਪਾ ਕੇ ਤੇ ਵਿੱਚੇ ਹੀ ਸਾਡਾ ਇੱਥੇ ਵੇਖ ਕਿੰਨਾ ਇਹਨਾਂ ਰੋਲਾ ਬੱਬਰ ਚਲਾਇਆ ਤੇ ਬਰਸੇ ਸਾਡੇ ਅੰਦਰੋਂ ਆਣ ਕੇ ਫੜੇ। ਮੈਂ ਤੇ ਮੇਰਾ ਬੇਟਾ ਇਹ ਕੁੱਟ ਕੇ ਭੱਜ ਕੇ ਕੋਠੇ ਤੇ ਚੜ ਗਏ ਆ। ਇਹ ਸਾਨੂੰ ਫੜ ਕੇ ਇਹਨਾਂ ਦਾ ਨਜਾਇਜ਼ ਪਰਚਾ ਕਰਨਾ। ਅੱਗੇ ਮੇਰੇ ਬੇਟੇ ਤੇ, ਵੱਡੇ ਤੇ ਨਜਾਇਜ਼ ਕੋਈ ਪਰਚਾ ਤਦ ਮੇਰਾ ਨਿੱਕਾ ਭਰਾ 12ਵੀਂ ਪਾਸ ਵਾ ਤੇ ਉਹਨੂੰ ਇਹਨਾਂ ਨੇ ਪਰਚਾ ਕੱਢ ਕੇ ਦੇ ਦੇਣਾ। ਮੇਰਾ ਆ ਫਿਰ ਨਾ ਨਾ ਜੇ।
ਮਾਈਕ, ਮਾਈਕ ਦੇ ਮਾਈਕ।
ਆ ਲੈ ਗਿਆ, ਆ ਇੱਧਰ ਇੱਕ ਮਿੰਟ। ਸਰ ਸਿੱਧੇ ਮਾਰਨੇ ਸੱਚ ਆਉਂਦੇ ਜਿਹੜੇ ਹੁੰਦੇ। ਇੱਕ ਮਿੰਟ, ਮੈਂ ਕੀ ਸੁਣਨੇ ਆ। ਆ ਜਾਓ, ਆ ਜਾਓ। ਹਲਾ।
ਯਾਰ, ਕੀ ਕਰਨੇ?
ਆਓ ਕੀ ਕੋਈ ਗੱਲ ਨਹੀਂ।
ਕੋਈ ਨਹੀਂ, ਆਓ ਥੱਲੇ।
ਨਾ ਕੋਈ ਟਾਈਮ ਦੋ, ਮੈਂ ਆਜੂ ਬੰਦੇ ਨਾਲ। ਇਹ ਕਿਤੇ ਕੀ ਪ੍ਰੂਫ ਤੇ ਕਰੇ ਕੱਟ ਖਾਂਦਾ ਮੈਨੂੰ। ਕਾਗਜ਼ ਵਿਖਾ ਆਪਣੀ ਮੀਡੀਆ ਨੂੰ। ਕੱਚ ਫੜ ਕੇ ਖਾਂਦਾ ਮੈਨੂੰ। ਕੀ ਆ ਤੁਹਾਡੇ ਕੋਲ? ਕੋਈ ਕਾਗਜ਼ ਹੈਗਾ? ਦਰਖਾਸਤ ਮੈਂ ਤੇ ਕੋਈ?
ਉਹਦੀ ਗੜਾਸੀ ਉਹਦੀ ਬਣਾਓ।
ਗੰਡਾਸੀ ਕੋਈ ਨਹੀਂ, ਗੰਡਾਸੀ ਤੋੜਦੇ ਨਹੀਂ ਕਰ ਲੱਗ ਦਾਤਰ ਹੈਗੇ ਉੱਤੇ।
ਆ ਜਾਓ, ਆ ਜਾਓ, ਆ ਜਾਓ।
ਦਾਤਰ ਵੀ ਲਿਆ ਫੜ ਕੇ।
ਕੋਈ ਨਹੀਂ ਹੈਗਾ ਕੋਲ ਹੀ ਮੇਰੇ। ਆ ਜਾਓ, ਕਰਾਓ, ਕਰਾਉਣਾ ਨੁਕਸਾਨ ਤੁਸੀਂ ਪੂਰਾ।
ਸਰੀਏ ਦੇ ਥੱਲੇ ੜਾ ਪੌੜੀ, ਸਰੀਏ ਦੇ ਥੱਲੇ ੜਾ।
ਨਹੀਂ ਜਾ, ਤੁਸੀਂ ਆ ਕੇ ਤੰਗ ਕਰਦੇ ਮੈਨੂੰ।
ਸਰੀਏ ਥੱਲੇ।
ਪਹਿਲੇ ਉਹ ਤੁਹਾਡੇ।
ਸਰੀਏ ਥੱਲੇ। ਤਾਂ ਨਾ ਖਿੱਚ।
ਉਹ ਥੱਲੇ ਹੱਥ ਇਦਾਂ ਸੁੱਟਣਾ।
ਖੜਾ ਹੱਥ ਉੱਤੇ ਆ ਜਾਊਗਾ। ਰੱਖੀ ਆ ਜਾ ਉੱਤੇ।
ਇੱਥੇ
ਨਹੀਂ ਆਇਆ ਆਇਆ ਤੂੰ, ਆਇਆ ਤੂੰ, ਆਇਆ ਤੇ ਆਇਆ ਫਿਰ ਆ ਤੇ ਤੂੰ।
ਭਾਜੀ, ਸਾਈਡ ਲੈ ਕੇ ਤੇ ਕਿਸੇ ਦੀ ਗੱਲ ਨਾ ਕਰਿਓ, ਸਾਈਡ ਨਾ ਲਿਓ ਕਿਸੇ ਚੀਜ਼ ਦੀ।
ਇਹ ਬੀਬਾ ਪਛਾਣੀ ਰੋਡ ਹੋ।
ਤੇ ਉਦੋਂ ਚੜ ਕੇ ਤੇ ਉਹ ਆ ਮਰਾਉਣ ਡਿਆ ਸੱਚੋ ਡਾਂਗਾ ਮੇਰੇ ਕੋਲ। ਫਿਰ ਦੀ ਸਾਈਡ ਲੈ ਕੇ ਗੱਲ ਨਾ ਕਰਿਓ, ਇਨਸਾਫ ਦੀ ਗੱਲ ਕਰਿਓ ਪੂਰੀ। ਪੁੱਛੋ ਭਾਜੀ ਇਹਨਾਂ ਕੋਲ ਕਾਗਜ਼ ਪੁੱਛੋ ਕਿਹੜਾ ਵਾ ਕਾਗਜ਼, ਕਿਹੜਾ ਲਿਆਂਦਾ ਇਹਨਾਂ ਨੇ ਮੈਨੂੰ ਫੜਨ ਵਾਸਤੇ? ਕਿਹੜਾ ਕਾਗਜ਼ ਲਿਆਂਦਾ ਵਾ?
ਡੇਡੀਆਂ ਤੇ ਲਾ ਡੇਡੀਆਂ।
ਆਓ ਆਓ। ਨਾ ਇਹਨਾਂ ਲਿਆ ਦੇ।
ਗਰਾਸੀ ਸੁੱਟਦਾ ਆ ਜਾ।
ਐਵੇਂ ਫੋਟੋ ਬੜੀ ਪੱਕੀ ਬਣਾਈ ਜਾਵੇ ਕੁੜੀ ਉਹਦੀ ਕਮਾਨੀ ਦੀ।
ਥੱਲੇ ਆ ਜਾ, ਤੇਰੇ ਤੇ ਕੋਈ ਪੱਤਾ ਨਹੀਂ ਪੈਂਦਾ, ਆ ਜਾ।
ਮੈਂ ਪਰਚਾ ਬੇਸ ਤੇ ਹੋਊ, ਮੈਂ ਕਰਾ ਲੂੰ ਅੱਗੇ ਪਰਚੇ ਘੱਟ ਵਾ ਸਵਾਲ ਦਾ ਤੇ ਕਰਾਵਾਂ ਤੇ ਹੈਗੇ ਪੰਜ ਚਾਰ।
ਤੁਹਾਡਾ ਮਾਈਕ ਕਿੱਥੇ ਹੈ?
ਮੇਰੇ ਕੋਲ ਹਾਂ।
ਮੈਂ 1.5 ਸਾਲ ਬਾਅਦ ਜੇਲ੍ਹ ਕੱਟ ਕੇ ਆਇਆ, ਆਪਣੇ ਘਰ ਬੈਠਾ ਆਣ ਕੇ। ਮੇਰਾ ਡੋਪ ਟੈਸਟ ਮੈਂ ਕਰਾ ਕੇ ਤੇ ਆਪ ਇਹਨਾਂ ਨੂੰ ਮੈਂ ਪਹੁੰਚਾਊਂਗਾ ਪਰਚੀ। ਮੈਂ ਕੋਈ ਨਸ਼ਾ ਨਹੀਂ ਕਰਦਾ। ਆ ਮੈਂ ਗੋਲੀ ਮਾੜੀ ਮੋਟੀ ਜਿਹੜੀ ਹਸਪੀਟਲ ਮਿਲਦੀ ਉਹ ਲਿਆਉਣਾ ਇੱਕ ਅੱਧੀ ਗੋਲੀ। ਇਹ ਆਣ ਕੇ ਨਜਾਇਜ਼ ਹੀ ਕਹਿੰਦੇ ਵੀ ਤੈਨੂੰ ਠੋਕਣਾ ਠੋਕਣਾ, ਪਰਚੇ ਕਰਨੇ ਤੇ ਵੀ ਘਰ ਨਾ ਬਹਿ। ਕਿੱਥੇ ਜਾਵਾਂ ਦੱਸੋ ਮੈਂ? ਨਿਆਣੇ ਛੱਡ ਕੇ ਬੁੱਢੇ, ਮੈਨੂੰ ਅਟੈਕ ਹੋਇਆ, ਮਾਂ ਮਾਂ ਪਿਓ ਮੇਰਾ ਉਦਾਂ ਰੁਲਦਾ ਫਿਰਦਾ। ਦੱਸੋ ਨਾ ਮੈਨੂੰ ਮੈਂ ਕਿੱਧਰ ਜਾਵਾਂ? ਆ ਘਰ ਛੱਡ ਕੇ ਭੱਜਾਂ ਮੈਂ, ਕਿੱਥੇ ਜਾਵਾਂ ਮੈਂ?
ਆ ਜਾ, ਥੱਲੇ ਆ ਜਾ।
ਇਹ ਐਸਐਚਓ ਵਧੀਕੀਆਂ ਕਰਦਾ, ਨਾਲ ਸਾਰੀ ਆਪਣੀ ਟੀਮ ਲੈ ਕੇ ਆ ਜਾਂਦਾ। ਮੈਂ ਹੁਣ ਮਾਰੂੰਗਾ ਇਹਨਾਂ ਨੂੰ ਜਾਂ ਮਰੂੰਗਾ ਆਪਣੇ ਆਪ। ਥੱਲੇ ਚੱਲਣਾ ਤੈਨੂੰ ਮੈਂ ਦੱਸਦਾ ਹੀ।
ਆ ਜਾ।
ਐਵੇਂ ਗਾਂਹ ਤਾਂ ਚੜਦਾ, ਫਿਰਕੀਆਂ ਜਿਹੀਆਂ ਲੈਂਦੀਆਂ ਹੁਣ ਫੜਨ ਨੂੰ।
ਓਏ ਆ ਜਾ।
ਹਾਂ।
ਆ ਜਾ।
ਉਹ ਮੈਂ ਡਰਦਾ ਹੀ ਚੜਿਆ ਉੱਥੇ।
ਨਹੀਂ ਤੇ ਡਰ ਗਿਆ।
ਨਹੀਂ ਨਹੀਂ, ਜਾਂ ਤੇ ਮੇਰੇ ਤੇ ਕੋਈ ਗੱਲ ਵਾ, ਮੈਨੂੰ ਕਾਗਜ਼ ਵਿਖਾ ਦਿਓ ਵੀ ਇੱਥੇ ਤੈਨੂੰ ਲੈਣ ਆਏ ਆ ਤੇ ਮੈਂ ਚੱਲ ਜੂੰਗਾ। ਦੱਸੋ ਕਾਗਜ਼ ਕਿਹੜਾ?
ਕਾਗਜ਼ ਦੱਸਾਂ।
ਓਏ ਦੱਸੋ ਮੈਨੂੰ ਕਾਗਜ਼ ਕਿਹੜਾ, ਕਾਹਦੇ ਚ ਫੜਨ ਆਏ ਆ ਮੈਨੂੰ?
ਤੇਰੇ ਤੇ ਮੁਕੱਦਮਾ।
ਜਾਂ ਮੇਰੇ ਕੋਲ ਕੋਈ ਚੀਜ਼ ਫੜੀ ਆ?
ਮੁਕੱਦਮੇ ਚ ਲੈ।
ਫੇਰ ਮੈਂ ਉੱਥੇ ਤੁਰ ਪੈਣਾ। ਮੇਰੇ ਕੋਲ ਕੋਈ ਚੀਜ਼ ਫੜੀ ਆ?
ਥੱਲੇ ਆ ਤੂੰ।
ਹੈਂ, ਫੇਰ ਕਹਿੰਦਾ ਝਗੜਾ ਕੀਤਾ ਮੈਂ।
ਥੱਲੇ ਆ ਜਾ।
ਕਾਹਦੇ ਵਾਸਤੇ ਆਈ ਪੁਲਿਸ, ਕਾਹਦੇ ਵਾਸਤੇ ਮੈਨੂੰ ਫੜਨਾ? ਇਹ ਗੱਲ ਦਾ ਜਵਾਬ ਦੇ ਦੋ ਮੈਨੂੰ।
ਥੱਲੇ ਆ।
ਇਹ ਜਵਾਬ ਦੇ ਦੋ, ਮੈਂ ਥੱਲੇ ਆ ਜਾ।
ਤੈਨੂੰ ਸਾਬਤ ਕਰਾਂਗੇ ਉਹ।
ਹੈਂ?
ਹੁਣ ਆ ਭਰਾ ਆਏ ਪੱਤਰਕਾਰ, ਇਹਨਾਂ ਦੇ ਸਾਹਮਣੇ ਸਾਬਤ ਕਰਾਂਗੇ।
ਮੈਂ ਤਾਂ ਉਹ ਇਹੋ ਦੱਸਣ ਡਿਆ ਭਾਈ ਨੂੰ ਵੀ ਦੱਸੋ ਕਾਗਜ਼ ਵਿਖਾਓ ਮੈਨੂੰ, ਕਾਹਦਾ ਇਹ।
ਆਪ ਹੀ ਥੱਲੇ ਆ ਜਾ। ਥੱਲੇ ਆ ਜਾ ਫਿਰ।
ਏਦਾਂ ਨਹੀਂ ਗੱਲ ਬਣਨੀ, ਏਦਾਂ ਨਹੀਂ ਮੈਂ ਆਉਣਾ। ਜੇ ਧੱਕੇਸ਼ਾਹੀ ਕਰੋਗੇ ਤਾਂ ਮੈਂ ਨਹੀਂ ਕਰੂੰਗਾ, ਫੇਰ ਹੋਣੀ ਹੋਣੀ ਹੈ, ਫੇਰ ਕੋਈ ਡਰ ਨਹੀਂ। ਤੇ ਜੇ ਉਹ ਪ੍ਰਧਾਨ ਵਾ ਖਲੋਤਾ ਤੇ ਇੱਥੇ ਖਾਓ ਸੌ ਤੁਸੀਂ।
ਚਲੋ ਪ੍ਰਧਾਨ ਦੇ ਕਹਿਣ ਤੇ ਹੀ ਆ।
ਮੈਂ ਕਿਹਾ ਪ੍ਰਧਾਨ ਦੇ ਕਹਿਣ ਤੇ ਜੇ ਨਾ ਆਊਗਾ ਸਿਰ ਵੱਢ ਕੇ ਕਰਦੀ ਸੁੱਟੂੰਗਾ ਆਪਣਾ।
ਆ ਜਾ ਫਿਰ, ਆ ਜਾ।
ਮੈਂ ਪਤਾ ਦੀਦਾ ਤੈਨੂੰ ਕਿੱਦਾਂ ਦਾ ਕਿੱਦਾਂ ਦਾ ਨਹੀਂ। ਮੈਂ ਜਿੱਥੇ ਗੱਲ ਕਰ ਦੂੰ ਠੋਕ ਕੇ ਉੱਥੇ ਰਹੂੰਗਾ।
ਚੱਲ ਆ ਜਾ ਫਿਰ।
ਆ ਜਾਊਂਗਾ, ਪ੍ਰਧਾਨ ਦੇ ਆਖੇ ਲਾ ਕੇ ਜਾਓ।
ਚੱਲ ਕਹਿ ਪ੍ਰਧਾਨ ਆ
ਆ ਜਾਊਗਾ।
ਆਹੋ।
ਕੋਈ ਗੱਲ।
ਨਾ ਆਊਂਗਾ ਤੇ ਹੱਥ ਹੋ ਗਈ ਯਾਰ।
ਤਾਰ ਫਿਰ।
ਬੰਦੇ ਜ਼ਿੰਮੇਵਾਰੀ ਚੁੱਕਦੇ ਬੰਦਿਆਂ ਦੀਆਂ।
ਤਾਰ ਤੇ ਸਹੀ ਫਿਰ।
ਮੈਂ ਜ਼ਿੰਮੇਵਾਰੀ ਚੁੱਕਣਾ, ਆ ਜਾ।
ਉਹ ਨਹੀਂ ਆ, ਇਹ ਜ਼ਿੰਮੇਵਾਰੀ ਥੋੜੀ ਆ ਕੋਈ।
ਡਾਂਗ ਤੂੰ ਆ ਫੜੀ ਆ ਤੇ ਚੁੱਕਣ ਜੁੰਮੇ ਡਿਆ।
ਉਹ ਡਾਂਗ ਨਾਲ ਪਿਆਰ ਨਾਲ ਕਹਿੰਦੇ ਥੱਲੇ ਆ ਜਾ।
ਉਹ ਨਹੀਂ ਨਹੀਂ, ਇਦਾਂ ਨਹੀਂ ਗੱਲਾਂ ਬਣਦੀਆਂ।
ਫੇਰ ਉਹਨੇ ਤੂੰ ਵੀ ਗਰਾਸੀ ਫੜੀ ਆ।
ਗੰਡਾਸੀ ਮੈਂ ਡਾਕਟਰ ਨੇ ਫੜੀ ਆ, ਮਾਰ ਕੇ ਛਿੱਤਰ ਉੱਥੇ ਪਰਚਾ ਕਰਕੇ ਨਜਾਇਜ਼ ਧੱਕ ਦਿੰਦੇ ਆ। ਜਾਂ ਦੱਸ ਦੋ ਕੀ ਫੜਿਆ ਜੀ। ਇਹ ਗੱਲ ਤੇ ਜਵਾਬ ਦੇ, ਮੈਂ ਥੱਲੇ ਆ ਜਾਊਂ।
ਨਜਾਇਜ਼ ਨਹੀਂ ਹੁੰਦੀ,
ਬਾਕੀ ਤੁਹਾਡੀ ਜੋ ਕਰਾਉਣਾ ਕਰਾ ਲਓ,
ਨਜਾਇਜ਼ ਨਹੀਂ ਕਰਦੇ,
ਹਾਂਜੀ ਭਾਜੀ,
ਖੁੱਲੀ ਛੁੱਟੀ ਤੁਹਾਨੂੰ।
ਬਹੁਤ ਵਧੀਆ ਜੀ।
ਨਜਾਇਜ਼ ਨਹੀਂ ਕਰਦੇ, ਆ ਜਾ।
ਉਹ ਨਜਾਇਜ਼ ਆ ਕਿਉਂ ਲਿਆ
ਨਹੀਂ ਹੁੰਦੀ, ਆ ਜਾ
ਹਾਂਜੀ ਹਾਂਜੀ।
ਹੈ?
ਥੱਲੇ ਆ ਜਾ।
ਬੱਸੇ ਤੁਸੀਂ ਹੱਥ ਫੜੇ ਜੇ, ਕਿਸੇ ਨੇ ਕੋਹ ਫੜਿਆ, ਕਿਸੇ ਨੇ ਕੋਹ ਫੜਿਆ,
ਅੱਛਾ, ਤੇ ਕੋਈ ਨਹੀਂ, ਉਹਨਾਂ ਨਾਲ ਗੱਲ ਕਰਕੇ ਤੇ ਦੇ ਦਿਓ ਉਹਨਾਂ ਨੂੰ, ਤੇ ਫਿਰ ਕੋਈ ਨਹੀਂ, ਮੈਂ ਲਿਖ ਦਾਂਗਾ।
ਹੱਦ ਹੋ ਗਈ ਤੁਹਾਡੇ ਵਾਲੀ। ਸਾਰਾ ਮੁਲਕ ਵੇਖਣ ਡਿਆ ਮੈਨੂੰ ਲਾਈਫ ਮੈਂ ਆਇਆ। ਕੋਈ ਕਾਗਜ਼ ਹੈਗਾ ਤੁਹਾਡੇ ਕੋਲ ਮੇਰੇ ਖਿਲਾਫ?
ਹਾਂ, ਡੋਰ ਦੇ ਦਿਓ ਉਹਨਾਂ ਨੂੰ ਬਣਾ ਕੇ ਕੋਈ ਮੋਤਬਰ ਵਾਲੇ ਹਾਜ਼ਰੀ ਕਿਸੇ ਦੀ।
ਜੇ ਕੋਈ ਕਾਗਜ਼ ਹੈਗਾ ਤੁਹਾਡੇ ਕੋਲ ਮੇਰੇ ਖਿਲਾਫ, ਮੈਂ ਉਸੇ ਪਹਿਲਾਂ ਲਿਆਓ ਮੈਨੂੰ, ਕੱਚ ਕਰਦੇ
ਤੇ ਜੇ ਥਾਣੇ ਜਾਣਾ ਤੇ ਫਿਰ ਕੱਲ ਦਾ ਰੱਖ ਲਓ ਟਾਈਮ।
ਥੱਲੇ ਆ, ਫਿਰ ਦੱਸਨੇ ਆ।
ਕਿਹੜੀ ਤੂੰ ਥੱਲੇ ਕਿੱਦਾਂ ਜਾ? ਇੱਥੇ ਨੀ ਦੱਸਿਆ ਜਾਂਦਾ,
ਨਾ ਇੱਥੇ ਦੱਸਾਂਗੇ।
ਆਹੋ,
ਇੱਥੇ ਦੱਸੋ ਨਾ।
ਥੱਲੇ ਆ,
ਏਦਾਂ ਨਹੀਂ ਗੱਲ ਬਣਨੀ, ਏਦਾਂ ਤੇ ਬਾਊ ਮਰੂਗਾ।
ਬੜੇ ਪਿਆਰ ਨਾਲ, ਬੜੇ ਪਿਆਰ ਨਾਲ ਆ ਜਾ।
ਮੈਂ ਕਿਹਾ ਨਹੀਂ ਤੇ
ਸੋਹਣਾ ਬਾਊ ਬਣ।
ਨਹੀਂ, ਮੈਨੂੰ ਕਰਨ ਡਿਆ ਸੁਰਜੀਤ ਕਰਨ ਡਿਆ ਸੀ ਫੋਨ, ਅਜੇ ਮੇਰੇ ਕੋਲ ਨਹੀਂ ਆਇਆ ਉਦਾਂ, ਉਹ ਰਾਜੀਨਾਮਾ ਲੈ ਕੇ ਨਹੀਂ ਆਇਆ ਅਜੇ ਤਾਈਂ।
ਉਹ ਮੰਨਣ ਮਤਲਬ ਹੀ ਕੋਈ ਨਹੀਂ। ਤੁਸੀਂ ਮਾਰ ਲਓ ਜੋ ਪਾਣੀ ਪੂਣੀ ਪੀ ਲਓ ਕਰੀ ਆ ਫਿਰ। ਮਿੰਟ, ਇਹ ਕੋਈ ਮੋਤਬਰ ਬੰਦੇ ਆ ਤੇ ਮੈਂ ਉਹ ਵੇਖਿਆ ਉੱਚਾ ਉੱਚਾ ਪ੍ਰਧਾਨ ਇੱਧਰ ਵੇਖ।
ਇਹ ਤੇ ਚੜ ਗਏ ਪੌੜੀ ਤੇ, ਤਾਂ ਵੀ ਚੜੇ ਇੱਥੇ।
ਮੈਂ ਇਹ ਆ ਵੀ ਪ੍ਰਧਾਨ ਕਰਨੀ ਦਾ ਵਾਅਦਾ ਤੁਹਾਡੇ ਨਾਲ, ਤੇ ਪ੍ਰਧਾਨ ਜੀ ਇਹ ਨਾ ਸਵੇਰੇ ਤੁਹਾਡੇ ਨਾਲ ਜਾਵਾਂ ਤੇ ਫਿਰ ਬੰਦਿਆਂ ਚ ਘਲਿਆ ਕੇ ਮੂੰਹ ਥੁੱਕ ਦਿਓ। ਤੇ ਮੈਂ ਬੰਦਾ ਪੱਕਾ ਜੇ, ਪਰ ਇਹਨਾਂ ਨੂੰ ਪੁਲਿਸ ਨੂੰ ਯਕੀਨ ਨਹੀਂ ਗਿਆ। ਇਹਨਾਂ ਨੂੰ ਫਿਰ ਕਰ ਲੈਂਦੇ ਆਪਣੀ ਪਾ ਲੈਂਦੇ ਕਾਰਵਾਈ। ਇਹ ਗੱਲ ਤੁਹਾਨੂੰ ਸਹੁੰ ਖਵਾ ਕੇ ਜ਼ਰੂਰ ਅਫਸਰਾਂ ਸਾਹਮਣੇ ਕਹੂੰਗਾ, ਮੈਂ ਤੁਹਾਨੂੰ ਇੰਨੀ ਗੱਲ ਕਹੀ ਸੀ ਕਿ ਇਸ ਤੇ ਗੋਲੀ ਚਲਾਈ, ਮੈਂ ਗੈਂਗਸਟਰ ਹਾਂ, ਆਪਣਾ ਮੈਂ ਟਾਈਮ ਪਾਸ ਕਰਨੇ ਦਾ, ਤੁਸੀਂ ਕਹਿੰਦੇ ਵੀ ਘਰ ਹੀ ਨਹੀਂ ਰਹਿਣ ਦੇਣਾ।
ਤੇ ਤਾਂ ਹੀ ਤੈਨੂੰ ਕਹਿੰਦਾ ਥੱਲੇ ਆ ਜਾ।
ਤੇ ਮੈਂ ਲਾਈਵ ਹੋ ਗਿਆ, ਮੈਂ ਪਹਿਲੇ ਰੂਪ ਵਜਾਉਣਾ ਤੁਹਾਡੇ ਨਾਲ, ਫੇਰ ਮਿਲੂੰਗਾ। ਪਹਿਲਾਂ ਤੁਹਾਨੂੰ ਖਾਊਂਗਾ ਇੱਕ ਵਾਰੀ, ਪਹਿਲਾਂ ਆਣੇ ਮੈਂ ਰੂਪ ਵਿਖਾਉਣਾ, ਪਹਿਲਾਂ ਵਾਲ ਕਟਾ ਦੇਣੇ ਮੈਂ ਸਾਰੇ, ਪਹਿਲਾਂ ਕਰੀ ਖਾਊਂਗਾ ਮੈਂ।
ਕਿੰਨੇ ਪਿਸਟਲ ਆ ਤੇਰੇ ਕੋਲ? ਪਿਸਟਲ ਕਿੰਨੇ ਆ?
ਜੇਲ੍ਹ 'ਚ ਜਾਣਾ ਪਰ ਪੇਸਟਲ ਕਿੰਨੇ ਮੰਗਾਉਣੇ? ਬੋਰਾ ਭਰ ਕੇ ਮੰਗਾ ਦਾਂ ਤੈਨੂੰ। ਆਹ ਕਰ ਗੱਡੀ ਨੂੰ ਤੈਨੂੰ ਪਾ, ਕਿੰਨੇ ਚਾਹੀਦੇ ਤੇ ਬ੍ਰਸ਼ਟ ਵਾਲੇ ਲੈ ਕੇ ਦਊਂ ਤੈਨੂੰ।
ਇਹ ਦੇਖੋ ਜੀ, ਇਹ ਨਾ ਇੱਕ ਸਮਗਲਰ ਹੈਗਾ ਬਾਊ ਮੁਰਾਦਪੁਰ ਦਾ, ਇਹ ਕ੍ਰਿਮੀਨਲ ਹੈਗਾ ਜੀ। 10 ਪਰਚੇ ਤਾਂ ਆਲਰੇਡੀ ਦਰਜ ਹੈਗੇ ਨੇ। ਅਸੀਂ ਰੀਸੈਂਟ ਇੱਕ ਪਰਚਾ ਦਰਜ ਕੀਤਾ ਆ, ਮਨਪ੍ਰੀਤ ਕੰਡੀਲੇ ਦਾ ਬੰਦਾ ਸੀਗਾ, ਉਹਦੇ ਕੋਲ ਸਮਾਨ ਲੈ ਕੇ ਗਿਆ ਸੀਗਾ, ਉਸ ਮੁਕੱਦਮੇ ਨੂੰ ਨਾਮਜ਼ਦ ਕੀਤਾ ਆ, ਉਹ 'ਚ ਅਸੀਂ ਫੜਨ ਆਏ ਆ ਆਪਾਂ। ਹਾਂਜੀ, ਉਹਦੀ ਵਿੱਚ ਆਪਾਂ ਉਹਦੀ ਕਟਾ ਕੇ ਅਮਲ ਰੈਫਰ ਇੱਥੇ ਕਾਰਵਾਈ ਕਰਾਂਗੇ ਜੀ।
ਕਿੰਨੇ ਬੰਦੇ ਜ਼ਖਮੀ ਹੋਏ ਸਰ?
ਦੋ ਬੰਦੇ ਜ਼ਖਮੀ ਹੋਏ।
ਤੇ ਕੀ ਹੁਣ ਕਹਿੰਦਾ ਕੀ ਹੈ ਉੱਥੋਂ, ਕਹਿ ਕੀ ਰਿਹਾ ਤੁਹਾਨੂੰ?
ਦੇਖੋ, ਅਸੀਂ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਥੱਲੇ ਆ ਜਾਏ ਤਾਂ ਜੋ ਕਾਰਵਾਈ ਬਣਦੀ ਉਹੀ ਕਰਾਂਗੇ ਆਪਾਂ।
ਕੋਈ ਇੱਟੇ ਰੋੜੇ ਵੀ ਚਲਾਏ ਇਹਨੂੰ?
ਹਾਂਜੀ, ਟਰੋੜੇ ਚਲਾਏ ਇਹਨਾਂ ਨੇ।
ਤੇ ਕਿੰਨੇ ਪਹਿਲਾਂ ਇੱਥੇ ਕੇਸ ਦਰਜ ਹੈਗੇ?
10 ਕੇਸ ਦਰਜ ਹੈ ਇੱਥੇ।
ਤੇ ਇਹ ਸਾਰੇ ਨਸ਼ੇ ਦੇ ਹੀ ਹੈ?
ਨਸ਼ੇ ਦੇ ਕੇਸ ਹੈ ਇੱਥੇ।
ਸਰ, ਕਿੰਨੀ ਦੇਰ ਤੋਂ ਚੱਲ ਰਿਹਾ?
ਕਾਫੀ ਦੇਰ ਤੋਂ ਪੁਰਾਣਾ ਹੀ ਹੈ ਜੀ ਇਹ।
ਨਹੀਂ, ਤੁਹਾਡੀ ਜਦੋਜਹਿਦ ਅੱਜ ਕਿੰਨੀ ਦੇਰ ਚੱਲ ਰਹੀ?
ਨਹੀਂ, ਅਸੀਂ ਤਾਂ ਹੁਣੇ ਹੀ ਆਏ ਸੀ ਜੀ। ਸਾਨੂੰ ਵੇਖ ਕੇ ਪਹਿਲਾਂ ਚੜ੍ਹ ਗਿਆ ਕੋਠੇ ਦੇ ਉੱਪਰ। ਇਹਨੇ ਆਪਣੇ ਕਿਰਪਾਨ ਫੜੀ ਆ, ਡਾਂਗ ਫੜੀ ਹੋਈ ਆ, ਰੋੜੇ ਚਲਾ ਰਹੇ ਨੇ ਉੱਪਰੋਂ।
ਸਰ, ਤੁਸੀਂ ਇਹਨਾਂ ਦੇ ਕੋਈ ਪਿੰਡ ਦੇ ਪੰਚਾਇਤ ਮੋਤਬਰ ਸਰਪੰਚ ਸਰਪੰਚ ਆ?
ਇਹਦੇ ਪਿੱਛੇ ਕੋਈ ਵੀ ਸਪੋਰਟ ਨਹੀਂ ਕਰਦਾ ਇਹਦੀ।
ਅੱਛਾ ਜੀ।
ਇਹ ਬੰਦੇ ਮਤਲਬ ਨਾ ਨਸ਼ੇ ਵਾਲੇ ਹੈਗੇ ਨੇ, ਤੇ ਜਿਵੇਂ ਲੋਕਾਂ 'ਚ ਪ੍ਰਭਾਵ ਪਿਆ ਤੇ ਸਪੋਰਟ ਮਗਰ ਕੋਈ ਨਹੀਂ ਕਰਦਾ ਪਿਆ ਹੈਗਾ।
ਨਸ਼ਾ ਵੇਚਦਾ ਹੀ ਹੈਗਾ, ਆਪ ਵੀ ਕਰਦਾ ਹੈ?
ਨਸ਼ਾ ਵੇਚਦਾ ਆ।
ਠੀਕ।
ਸਰ, ਅੱਜ ਕਹਿ ਰਹੇ ਕੁਛ ਵੀ ਮੇਰੇ ਕੋਲ ਹੈ ਨਹੀਂ, ਕੁਛ ਵੀ ਬਰਾਮਦ ਨਹੀਂ ਹੋਇਆ ਅੱਜ।
ਹਾਂਜੀ,
ਅੱਜ ਉਹ ਲੋਕ ਕਹਿ ਰਹੇ ਮੇਰੇ ਕੋਲ ਕੁਛ ਵੀ ਬਰਾਮਦ ਨਹੀਂ ਹੋਇਆ, ਕੁਛ ਨਹੀਂ ਹੈਗਾ ਮੇਰੇ ਕੋਲ।
ਅਜੇ ਫੜਿਆ ਨਹੀਂ ਨਾ ਗਿਆ ਫਿਰ। ਜੇ ਉੱਪਰ ਚੜ੍ਹਾ ਥੱਲੇ ਆਊ, ਦੱਸੂਗਾ ਨਾ ਕਿੱਥੇ ਹੈਗਾ ਸਮਾਨ ਇਹਦਾ।